ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਯਤਨਾਂ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ। Punjab ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਬਈ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਤਾਂ ਵੀ ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੇਰਾ ਨਾਮ ਕੇਸਰ ਸਿੰਘ ਹੈ।
ਸਾਰੀਆਂ ਸਰਕਾਰਾਂ ਤੋਂ ਵਧੀਆ ਉਪਰਾਲਾ, ਮੁੱਖ ਮੰਤਰੀ ਬਹੁਤ ਵਧੀਆ। ਅਸੀਂ ਤਾਂ ਇਹ ਕਹਾਂਗੇ ਵੀ।
ਮੇਰਾ ਨਾਮ ਗੁਰਮਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਛੋਟੇ ਵੀਰੇ, ਜਿਹੜਾ ਆਪਕੀ ਸਰਕਾਰ ਆਪਕੇ ਦਰਬਾਰ ਡੇਰਾਬੱਸੀ ਅੱਜ ਕੈਂਪ ਲੱਗਿਆ, ਲਗਭਗ 170 ਕੈਂਪ 2.5 ਸਾਲ ਸਰਕਾਰ ਤੋਂ 2.25 ਸਾਲ ਸਰਕਾਰ ਬਣੀ ਨੂੰ ਹੋਏ ਆ ਔਰ ਲਗਭਗ 170 72 ਦੇ ਕਰੀਬ ਸਾਡੇ ਕੈਂਪ ਲੱਗ ਚੁੱਕੇ ਆ। ਇਹ ਜਿਹੜਾ ਮਾਰਗਦਰਸ਼ਕ ਨੇ ਇਹਦੇ ਭਗਵੰਤ ਸਿੰਘ ਮਾਨ, ਸਾਡੇ ਮੁੱਖ ਮੰਤਰੀ punjab, ਔਰ ਬੜੀ ਮੈਨੂੰ ਖੁਸ਼ੀ ਹੈ ਕਿ ਮੇਰੇ ਹਲਕੇ ਦੇ ਜਦੋਂ ਕੈਂਪ ਲੱਗਦੇ ਆ, ਲੋਕ ਭਰਪੂਰ ਉਹਦਾ ਲਾਭ ਉਠਾਉਂਦੇ ਨੇ। ਇਹ ਜਿਹੜਾ ਕੈਂਪ ਹੈ, ਇਹ ਖਾਸ ਕਰ ਐਸਡੀਐਮ ਸਾਹਿਬ ਦੀ ਰਹਿਨਮਾਈ 'ਚ ਲੱਗਦਾ। ਇੱਕ ਐਮਐਲਏ ਦਾ ਕੰਮ ਤਾਂ ਇਹ ਹੈ ਕਿ ਆਪਣੇ ਹਲਕੇ ਦੇ ਲੋਕਾਂ ਦੀਆਂ ਦਿੱਕਤਾਂ ਨੂੰ ਆ ਕੇ ਲੋਕਾਂ ਦੇ ਨਾਲ ਸ਼ੇਅਰ ਕਰਨਾ ਹੈ।
ਸਰ, ਜੋ ਪਿਛਲੀ ਸਰਕਾਰ ਸੀ, ਉਹਨਾਂ ਨੇ ਵੀ ਕੈਂਪ ਲਗਾਏ ਸੀ ਪਹਿਲੇ?
ਉਹ ਕੈਂਪ ਲਾਉਂਦੇ ਨਹੀਂ ਸੀ, ਕੈਂਪ ਚੱਕ ਕੇ ਨਾ ਉਹ ਸੈਕਟਰੀਏਟ ਚਲੇ ਜਾਂਦੇ ਸੀ, ਕੈਂਪ ਚੱਕ ਕੇ ਬਾਹਰ ਚਲੇ ਜਾਂਦੇ ਸੀਗੇ। ਉਹ ਖਾਲੀ ਲੁੱਟਣ ਆਉਂਦੇ ਸੀ, ਲੁੱਟ ਕੇ ਚਲੇ ਜਾਂਦੇ ਸੀ। ਕੈਂਪ ਆ ਜਿਹੜੀ ਹੈ ਜਨਤਾ ਦੀ ਅਦਾਲਤ, ਆਪਕੀ ਸਰਕਾਰ ਆਪਕੇ ਦੁਆਰ, ਇਹ ਕੈਂਪ ਉਹ ਕੈਂਪ ਹੈ ਤਾਂ ਕਿ ਪਬਲਿਕ ਦੇ ਵਿੱਚ ਬੈਠ ਕੇ ਲੋਕਾਂ ਦੇ ਕੰਮ ਕੀਤੇ ਜਾਣ। ਛੋਟੇ ਵੀਰੇ, ਜਿਹੜਾ ਆਪਕੀ ਸਰਕਾਰ ਆਪਕੇ ਦਰਬਾਰ ਡੇਰਾਬੱਸੀ ਅੱਜ ਕੈਂਪ ਲੱਗਿਆ, ਲਗਭਗ 170 ਕੈਂਪ 2.5 ਸਾਲ ਸਰਕਾਰ ਤੋਂ 2.25 ਸਾਲ ਸਰਕਾਰ ਬਣੀ ਨੂੰ ਹੋਏ ਆ ਔਰ ਲਗਭਗ 170 72 ਦੇ ਕਰੀਬ ਸਾਡੇ ਕੈਂਪ ਲੱਗ ਚੁੱਕੇ ਆ। ਇਹ ਜਿਹੜਾ ਮਾਰਗਦਰਸ਼ਕ ਨੇ ਇਹਦੇ ਭਗਵੰਤ ਸਿੰਘ ਮਾਨ, ਸਾਡੇ ਮੁੱਖ ਮੰਤਰੀ punjab, ਔਰ ਬੜੀ ਮੈਨੂੰ ਖੁਸ਼ੀ ਹੈ ਕਿ ਮੇਰੇ ਹਲਕੇ ਦੇ ਜਦੋਂ ਕੈਂਪ ਲੱਗਦੇ ਆ, ਲੋਕ ਭਰਪੂਰ ਉਹਦਾ ਲਾਭ ਉਠਾਉਂਦੇ ਨੇ। ਇਹ ਜਿਹੜਾ ਕੈਂਪ ਹੈ, ਇਹ ਖਾਸ ਕਰ ਐਸਡੀਐਮ ਸਾਹਿਬ ਦੀ ਰਹਿਨਮਾਈ 'ਚ ਲੱਗਦਾ। ਇੱਕ ਐਮਐਲਏ ਦਾ ਕੰਮ ਤਾਂ ਇਹ ਹੈ ਕਿ ਆਪਣੇ ਹਲਕੇ ਦੇ ਲੋਕਾਂ ਦੀਆਂ ਦਿੱਕਤਾਂ ਨੂੰ ਆ ਕੇ ਲੋਕਾਂ ਦੇ ਨਾਲ ਸ਼ੇਅਰ ਕਰਨਾ ਹੈ।
ਸਰ, ਜੋ ਪਿਛਲੀ ਸਰਕਾਰ ਸੀ, ਉਹਨਾਂ ਨੇ ਵੀ ਕੈਂਪ ਲਗਾਏ ਸੀ ਪਹਿਲੇ?
ਉਹ ਕੈਂਪ ਲਾਉਂਦੇ ਨਹੀਂ ਸੀ, ਕੈਂਪ ਚੱਕ ਕੇ ਨਾ ਉਹ ਸੈਕਟਰੀਏਟ ਚਲੇ ਜਾਂਦੇ ਸੀ, ਕੈਂਪ ਚੱਕ ਕੇ ਬਾਹਰ ਚਲੇ ਜਾਂਦੇ ਸੀਗੇ। ਉਹ ਖਾਲੀ ਲੁੱਟਣ ਆਉਂਦੇ ਸੀ, ਲੁੱਟ ਕੇ ਚਲੇ ਜਾਂਦੇ ਸੀ। ਕੈਂਪ ਆ ਜਿਹੜੀ ਹੈ ਜਨਤਾ ਦੀ ਅਦਾਲਤ, ਆਪਕੀ ਸਰਕਾਰ ਆਪਕੇ ਦੁਆਰ, ਇਹ ਕੈਂਪ ਉਹ ਕੈਂਪ ਹੈ ਤਾਂ ਕਿ ਪਬਲਿਕ ਦੇ ਵਿੱਚ ਬੈਠ ਕੇ ਲੋਕਾਂ ਦੇ ਕੰਮ ਕੀਤੇ ਜਾਣ। ਛੋਟੇ ਵੀਰੇ, ਜਿਹੜਾ ਆਪਕੀ ਸਰਕਾਰ ਆਪਕੇ ਦਰਬਾਰ ਡੇਰਾਬੱਸੀ ਅੱਜ ਕੈਂਪ ਲੱਗਿਆ, ਲਗਭਗ 170 ਕੈਂਪ 2.5 ਸਾਲ ਸਰਕਾਰ ਤੋਂ 2.25 ਸਾਲ ਸਰਕਾਰ ਬਣੀ ਨੂੰ ਹੋਏ ਆ ਔਰ ਲਗਭਗ 170 72 ਦੇ ਕਰੀਬ ਸਾਡੇ ਕੈਂਪ ਲੱਗ ਚੁੱਕੇ ਆ। ਇਹ ਜਿਹੜਾ ਮਾਰਗਦਰਸ਼ਕ ਨੇ ਇਹਦੇ ਭਗਵੰਤ ਸਿੰਘ ਮਾਨ, ਸਾਡੇ ਮੁੱਖ ਮੰਤਰੀ punjab, ਔਰ ਬੜੀ ਮੈਨੂੰ ਖੁਸ਼ੀ ਹੈ ਕਿ ਮੇਰੇ ਹਲਕੇ ਦੇ ਜਦੋਂ ਕੈਂਪ ਲੱਗਦੇ ਆ, ਲੋਕ ਭਰਪੂਰ ਉਹਦਾ ਲਾਭ ਉਠਾਉਂਦੇ ਨੇ। ਇਹ ਜਿਹੜਾ ਕੈਂਪ ਹੈ, ਇਹ ਖਾਸ ਕਰ ਐਸਡੀਐਮ ਸਾਹਿਬ ਦੀ ਰਹਿਨਮਾਈ 'ਚ ਲੱਗਦਾ। ਇੱਕ ਐਮਐਲਏ ਦਾ ਕੰਮ ਤਾਂ ਇਹ ਹੈ ਕਿ ਆਪਣੇ ਹਲਕੇ ਦੇ ਲੋਕਾਂ ਦੀਆਂ ਦਿੱਕਤਾਂ ਨੂੰ ਆ ਕੇ ਲੋਕਾਂ ਦੇ ਨਾਲ ਸ਼ੇਅਰ ਕਰਨਾ ਹੈ।
ਸਰ, ਜੋ ਪਿਛਲੀ ਸਰਕਾਰ ਸੀ, ਉਹਨਾਂ ਨੇ ਵੀ ਕੈਂਪ ਲਗਾਏ ਸੀ ਭਾਜੀ?
ਉਹ ਕੈਂਪ ਲਾਉਂਦੇ ਨਹੀਂ ਸੀ, ਕੈਂਪ ਚੱਕ ਕੇ ਨਾ ਉਹ ਸੈਕਟਰੀਏਟ ਚਲੇ ਜਾਂਦੇ ਸੀ, ਕੈਂਪ ਚੱਕ ਕੇ ਬਾਹਰ ਚਲੇ ਜਾਂਦੇ ਸੀਗੇ। ਉਹ ਖਾਲੀ ਲੁੱਟਣ ਆਉਂਦੇ ਸੀ, ਲੁੱਟ ਕੇ ਚਲੇ ਜਾਂਦੇ ਸੀ। ਕੈਂਪ ਆ ਜਿਹੜੀ ਹੈ ਜਨਤਾ ਦੀ ਅਦਾਲਤ, ਆਪਕੀ ਸਰਕਾਰ ਆਪਕੇ ਦੁਆਰ, ਇਹ ਕੈਂਪ ਉਹ ਕੈਂਪ ਹੈ ਤਾਂ ਕਿ ਪਬਲਿਕ ਦੇ ਵਿੱਚ ਬੈਠ ਕੇ ਲੋਕਾਂ ਦੇ ਕੰਮ ਕੀਤੇ ਜਾਣ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।